ਇਦਾਂ ਬਣਾ ਕੇ ਪੇਸ਼ ਕੀਤਾ ਗਿਆ ਕਿ ਅਮਰੀਕਾ ਦੇ ਵਿੱਚ ਕਦੇ ਕੋਈ ਐਕਸੀਡੈਂਟ ਹੋਈ ਨਹੀਂ ਹੁੰਦਾ। ਹੁਣ ਕੀ ਅਮਰੀਕਾ ਉਰੇ ਟੂਰਿਸਟਾਂ ਨੂੰ ਆਉਣਾ ਬੰਦ ਕਰ ਦੂਗਾ ਵੀ ਸਾਡੇ ਦੇਸ਼ 'ਚ ਕੋਈ ਘੁੰਮਣ ਨਾ ਆਓ, ਜਾਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਉਹ ਬੱਸ ਚਲਾਉਂਦੀਆਂ ਨੇ ਕੀ ਉਹਨਾਂ ਕੰਪਨੀਆਂ ਦੀਆਂ ਬੱਸਾਂ ਨੂੰ ਬੰਦ ਕਰ ਦੂਗਾ? ਅਮਰੀਕਾ ਦੇ ਵਿੱਚ ਦਰਜਨ ਤੋਂ ਵੱਧ ਕੰਪਨੀਆਂ ਆਟੋਮੈਟਿਕ ਹੈਵੀ ਟਰੱਕ ਬਣਾਉਣ ਤੇ ਲੱਗੀਆਂ ਹੋਈਆਂ ਨੇ, ਜਦੋਂ ਕਿ ਹਕੀਕਤ ਇਹ ਹੈ ਕਿ ਅਮਰੀਕਾ ਦੇ ਵਿੱਚ ਐਨ ਐਵਰੇਜ ਹਰ ਸਾਲ ਔਸਤਨ ਲਗਭਗ ਚਾਲੀ ਹਜ਼ਾਰ ਦੇ ਕਰੀਬ ਲੋਕ ਨੇ ਜਿਹੜੇ ਉਹ ਸੜਕ ਦੁਰਘਟਨਾਵਾਂ ਦੇ ਵਿੱਚ ਮਰ ਜਾਂਦੇ ਨੇ। ਸਤਿ ਸ੍ਰੀ ਅਕਾਲ ਜੀ ਦੋਸਤੋ, ਬਾਰਾਂ ਅਗਸਤ ਨੂੰ ਇਸ ਸਾਲ ਅਮਰੀਕਾ ਦੇ ਵਿੱਚ ਇੱਕ ਪੰਜਾਬੀਡਰਾਈਵਰ ਵੱਲੋਂ ਐਕਸੀਡੈਂਟ ਹੋ ਜਾਂਦਾ ਅਤੇ ਉਸ ਐਕਸੀਡੈਂਟ ਦੇ ਵਿੱਚ ਬਦਕਿਸਮਤੀ ਦੇ ਨਾਲ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਆ। ਉਸ ਨੂੰ ਆਧਾਰ ਬਣਾ ਕੇ ਕੱਲ ਅਮਰੀਕਾ ਦੀ ਗਵਰਨਮੈਂਟ ਨੇ ਇੱਕ ਫੈਸਲਾ ਕੀਤਾ ਕਿ ਵਰਕ ਵੀਜ਼ਾ ਜਿਹੜੇ ਟਰੱਕ ਡਰਾਈਵਰਾਂ ਨੂੰ ਮਿਲਦਾ ਸੀਗਾ ਉਹ ਵੀਜ਼ਾ ਅਸੀਂ ਬੰਦ ਕਰਨ ਲੱਗੇ ਆ। ਯਾਨੀ ਕਿ ਹੁਣ ਬਾਹਰਲੇ ਦੇਸ਼ਾਂ ਦੇ ਵਿੱਚੋਂ ਜਿਹੜੇ ਲੋਕ ਐਜ਼ ਏ ਡਰਾਈਵਰ ਅਮਰੀਕਾ ਦਾ ਵੀਜ਼ਾ ਅਪਲਾਈ ਕਰਦੇ ਸੀ ਜਾਂ ਵੀਜ਼ਾ ਲੈ ਕੇ ਆਉਂਦੇ ਸੀ, ਉਹ ਅਸੀਂ ਬੰਦ ਕਰਨ ਲੱਗੇ ਹਾਂ। ਉਹਦਾ ਆਧਾਰ ਉਹਨਾਂ ਨੇ ਬਾਰਾਂ ਅਗਸਤ ਵਾਲੇ ਐਕਸੀਡੈਂਟ ਨੂੰ ਕਿਹਾ ਗਾ। ਇਹ ਦੁਰਘਟਨਾ ਵਾਪਰੀ, ਮਾੜਾ ਹੋਇਆ, ਤਿੰਨ ਲੋਕਾਂ ਦੀ ਜਾਨ ਚਲੀ ਗਈ, ਬਹੁਤ ਮਾੜੀ ਗੱਲ ਆ, ਪਰ ਐਕਸੀਡੈਂਟ ਕਿਸੇ ਨਾਲ ਵੀ ਹੋ ਸਕਦਾ। ਇੱਕ ਐਕਸੀਡੈਂਟ ਨੂੰ ਆਧਾਰ ਬਣਾ ਕੇ ਕੋਈ ਦੇਸ਼ ਆਪਦੀ ਪਾਲਿਸੀ ਰੱਦ ਕਰ ਸਕਦਾ ਜਾਂ ਚੇਂਜ ਕਰ ਸਕਦਾ। ਇਹ ਕਿੱਡੀ ਹਾਸੋਹੀਣੀ ਗੱਲ ਲੱਗਦੀ ਆ ਆਪਣੇ ਆਪ ਦੇ ਵਿੱਚ। ਅੱਜ ਦੇ ਅੱਜ ਯਾਨੀ ਕਿ ਤੇਈ ਅਗਸਤ ਨੂੰ, ਕੱਲ ਬਾਈ ਅਗਸਤ ਨੂੰ ਉਹਨਾਂ ਨੇ ਕਾਨੂੰਨ ਬਣਾਇਆ, ਅੱਜ ਤੇਈ ਅਗਸਤ ਨੂੰ ਅਮਰੀਕਾ ਦੇ ਵਿੱਚ ਇੱਕ ਬੱਸ ਦਾ ਐਕਸੀਡੈਂਟ ਹੋ ਗਿਆ, ਬੱਸ ਪਲਟ ਗਈ ਜਿਹਦੇ ਵਿੱਚ ਸੈਲਾਨੀ ਸੀਗੇ ਜਿਨ੍ਹਾਂ ਦੀ ਗਿਣਤੀ ਚੁਰੰਜਾ ਦੱਸੀ ਜਾ ਰਹੀ ਹੈ, ਉਹ ਚੋਂ ਪੰਜ ਛੇ ਦੀ ਮੌਤ ਹੋ ਚੁੱਕੀ ਹੈ ਤੇ ਬਹੁਤ ਸਾਰੇ ਜ਼ਖਮੀ ਨੇ, ਹੋ ਸਕਦਾ ਮੌਤਾਂ ਦਾ ਅੰਕੜਾ ਵੱਧ ਜਾਵੇ। ਹੁਣ ਕੀ ਅਮਰੀਕਾ ਉਰੇ ਟੂਰਿਸਟਾਂ ਨੂੰ ਆਉਣਾ ਬੰਦ ਕਰ ਦੂਗਾ ਵੀ ਸਾਡੇ ਦੇਸ਼ 'ਚ ਕੋਈ ਘੁੰਮਣ ਨਾ ਆਓ, ਜਾਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਉਹ ਬੱਸ ਚਲਾਉਂਦੀਆਂ ਨੇ ਕੀ ਉਹਨਾਂ ਕੰਪਨੀਆਂ ਦੀਆਂ ਬੱਸਾਂ ਨੂੰ ਬੰਦ ਕਰ ਦੂਗਾ? ਇਦਾਂ ਬਣਾ ਕੇ ਪੇਸ਼ ਕੀਤਾ ਗਿਆ ਕਿ ਅਮਰੀਕਾ ਦੇ ਵਿੱਚ ਕਦੇ ਕੋਈ ਐਕਸੀਡੈਂਟ ਹੋਈ ਨਹੀਂ ਹੁੰਦਾ, ਜਦੋਂ ਕਿ ਹਕੀਕਤ ਇਹ ਹੈ ਕਿ ਅਮਰੀਕਾ ਦੇ ਵਿੱਚ ਐਨ ਐਵਰੇਜ ਹਰ ਸਾਲ ਔਸਤਨ ਲਗਭਗ ਚਾਲੀ ਹਜ਼ਾਰ ਦੇ ਕਰੀਬ ਲੋਕ ਨੇ ਜਿਹੜੇ ਉਹ ਸੜਕ ਦੁਰਘਟਨਾਵਾਂ ਦੇ ਵਿੱਚ ਮਰ ਜਾਂਦੇ ਨੇ। ਕਦੇ ਅਠੱਤੀ ਰਹਿ ਜਾਂਦਾ ਹੈ ਅੰਕੜਾ, ਕਦੇ ਬਿਆਲੀ ਹੋ ਜਾਂਦਾ, ਕਦੇ ਚੁਤਾਲੀ ਵੀ ਹੋ ਜਾਂਦਾ। ਐਵਰੇਜ ਚਾਲੀ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਹਰ ਸਾਲ ਅਮਰੀਕਾ ਦੇ ਵਿੱਚ ਲੋਕ ਨੇ ਉਹ ਸੜਕ ਦੁਰਘਟਨਾਵਾਂ ਦੇ ਵਿੱਚ ਮਰ ਜਾਂਦੇ ਨੇ। ਫਿਰ ਇੱਕ ਇਸ ਨੂੰ ਕਿਉਂ ਇੰਨਾ ਤੁਲ ਦਿੱਤਾ ਜਾ ਰਿਹਾ? ਦੂਸਰੇ ਪਾਸੇ ਜੇ ਅਮਰੀਕਾ ਗਵਰਨਮੈਂਟ ਇੰਨੀ ਸੀਰੀਅਸ ਆ ਇਹਨਾਂ ਘਟਨਾਵਾਂ ਦੇ ਪ੍ਰਤੀ, ਐਕਸੀਡੈਂਟਾਂ ਦੇ ਪ੍ਰਤੀ, ਤਾਂ ਅਮਰੀਕਾ ਦੇ ਵਿੱਚ ਹਰ ਸਾਲ ਓਪਨ ਸ਼ੂਟ ਦੇ ਰਾਹੀਂ ਛੇ ਸੌ ਦੇ ਕਰੀਬ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਓਪਨ ਸ਼ੂਟ ਦੀਆਂ, ਮਤਲਬ ਜਿੱਥੇ ਖੁੱਲੇ ਦੇ ਖੁੱਲ੍ਹੇਆਮ ਫਾਇਰਿੰਗ ਹੁੰਦੀ ਆ, ਉਹਨਾਂ ਦੇ ਖਿਲਾਫ ਕਿਉਂ ਨਹੀਂ ਕੋਈ ਕਾਨੂੰਨ ਬਣਾਇਆ ਜਾਂਦਾ? ਕਿਉਂ ਨਹੀਂ ਅਮਰੀਕਾ ਦੇ ਵਿੱਚ ਹਾਲੇ ਤੱਕ ਇਹ ਕਾਨੂੰਨ ਬਣਿਆ ਵੀ ਭਾਈ ਲਾਇਸੈਂਸ ਬਣਾਉਣਾ ਜ਼ਰੂਰੀ ਹੋਊਗਾ ਜੇ ਹਥਿਆਰ ਕਿਸੇ ਨੇ ਖਰੀਦਣਾ। ਹਲੇ ਤੱਕ ਵੀ ਉੱਥੇ ਇਹ ਰੂਲ ਆ ਕਿ ਤੁਸੀਂ ਕੋਈ ਵੀ ਵੈਪਨ ਖਰੀਦ ਸਕਦੇ ਹੋ, ਤੁਹਾਨੂੰ ਤੁਸੀਂ ਵੈਪਨ ਲੈ ਕੇ ਕਿਤੇ ਵੀ ਘੁੰਮ ਸਕਦੇ ਹੋ ਤੇ ਤੁਹਾਡੇ ਤੇ ਕੋਈ ਰੋਕ ਨਹੀਂ ਹੈਗੀ ਵੈਪਨ ਖਰੀਦਣ ਵਾਸਤੇ, ਤੁਹਾਨੂੰ ਕੋਈ ਲਾਇਸੈਂਸ ਨਹੀਂ ਚਾਹੀਦਾ। ਜੇ ਤੁਸੀਂ ਉਹਦੀ ਦੁਰਵਰਤੋਂ ਕਰੋਗੇ ਤਾਂ ਤੁਹਾਡੇ ਤੇ ਪਰਚਾ ਹੋਊਗਾ। ਤੇ ਅਮਰੀਕਾ ਦੇ ਵਿੱਚ ਇਹ ਕਲਚਰ ਆ ਕਿ ਜਦੋਂ ਵੀ ਕੋਈ ਬੰਦਾ ਫਰਸਟ੍ਰੇਟ ਹੁੰਦਾ ਤਾਂ ਜਨਤਕ ਥਾਂ ਤੇ ਜਾਂਦਾ ਤਾਂ ਉੱਥੇ ਖੁੱਲ੍ਹੇਆਮ ਗੋਲੀਆਂ ਚਲਾ ਦਿੰਦਾ, ਜਿਸ 'ਚ ਬਹੁਤ ਸਾਰੇ ਬੇਕਸੂਰ ਲੋਕ ਨੇ ਜ਼ਖਮੀ ਹੋ ਜਾਂਦੇ ਨੇ ਜਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਹ ਘਟਨਾਵਾਂ ਨੇ ਜਿਹੜੀਆਂ ਅਮਰੀਕਾ ਦੇ ਵਿੱਚ ਹਰ ਸਾਲ ਲਗਭਗ ਛੇ ਸੌ ਵਾਪਰਦੀਆਂ ਨੇ। ਇਹਦੇ ਖਿਲਾਫ ਅਮਰੀਕਾ ਕਦੇ ਨਹੀਂ ਬੋਲਦਾ। ਜੇ ਕਦੇ ਬੋਲਣ ਦੀ ਕੋਸ਼ਿਸ਼ ਕਰੀ ਗਈ ਹੈ ਤਾਂ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ, ਕਿਉਂਕਿ ਇਹਦੇ ਪਿੱਛੇ ਹਥਿਆਰਾਂ ਦੀ ਇੰਡਸਟਰੀ ਦਾ ਬਹੁਤ ਵੱਡਾ ਬਿਜ਼ਨਸ। ਫਿਰ ਸਵਾਲ ਖੜਾ ਹੁੰਦਾ ਕਿ ਇਸ ਦੇ ਪਿੱਛੇ ਕੀ ਕਾਰਨ ਹੈ ਕਿ ਇੱਕ ਐਕਸੀਡੈਂਟ ਦੀ ਘਟਨਾ ਨੂੰ ਮੁੱਖ ਰੱਖ ਕੇ ਇੱਕ ਮੁਲਕ ਇੰਨੀ ਵੱਡੀ ਪਾਲਿਸੀ ਬਣਾਉਣ ਲੱਗਿਆ, ਇੰਨਾ ਵੱਡਾ ਚੇਂਜ ਲੈ ਕੇ ਆਉਣ ਲੱਗਿਆ। ਤੇ ਇਹਦੇ ਪਿੱਛੇ ਦੋ ਤਿੰਨ ਮੋਟੇ-ਮੋਟੇ ਕਾਰਨ ਮੈਨੂੰ ਨਜ਼ਰ ਆਉਂਦੇ ਨੇ। ਤੁਸੀਂ ਵੀ ਇਹਦੇ ਨਾਲ ਸਹਿਮਤ ਹੋ ਜਾਂ ਨਹੀਂ, ਉਹ ਟਿੱਪਣੀ ਕਰਕੇ ਜ਼ਰੂਰ ਦੱਸਿਓ। ਇੱਕ ਤਾਂ ਕਾਰਨ ਇਹੀ ਹੈ ਕਿ donaldtrump ਆ ਜਿਹੜਾ, ਉਹ ਵਿਦੇਸ਼ੀਆਂ ਦੇ ਖਿਲਾਫ ਲਗਾਤਾਰ ਜਾਂ ਪ੍ਰਵਾਸੀਆਂ ਦੇ ਖਿਲਾਫ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਆਉਂਦੇ ਨੇ ਜਾਂ ਉਹਨਾਂ ਦੇ ਖਿਲਾਫ ਲਗਾਤਾਰ ਪ੍ਰੋਪੇਗੈਂਡਾ ਕਰਦਾ ਆ ਰਿਹਾ ਹੈਗਾ। ਉਹ ਆਇਆ ਵੀ ਇਸੇ ਮੁੱਦੇ ਦੇ ਉੱਪਰ ਸੱਤਾ ਦੇ ਵਿੱਚ ਆ ਤੇ ਉਹਨਾਂ ਨੇ ਪਿੱਛੇ ਵੀ ਇਹ ਕੋਸ਼ਿਸ਼ ਕੀਤੀ ਵੀ ਕੱਢੇ ਜਾਣ, ਬਹੁਤ ਸਾਰੇ ਕੱਢੇ ਵੀ ਨੇ ਤੇ ਲਗਾਤਾਰ ਉਹ ਇੱਕ ਇਦਾਂ ਦਾ ਨਜ਼ਰੀਆ ਰੱਖਦਾ ਜਿਹੜਾ ਪ੍ਰਵਾਸੀਆਂ ਦੇ ਖਿਲਾਫ ਆ। ਦੂਸਰਾ, donaldtrump ਦੀ ਜਿਹੜੀ ਸਾਰੀ ਸਿਆਸਤ ਆ ਉਹ ਨਸਲਵਾਦ ਤੋਂ ਪ੍ਰਭਾਵਿਤ ਮੰਨੀ ਜਾਂਦੀ ਆ। ਇਹ ਮੰਨਿਆ ਜਾਂਦਾ ਕਿ donaldtrump ਗੋਰਿਆਂ ਨੂੰ ਸੁਪੀਰੀਅਰ ਮੰਨਦਾ, ਗੋਰਿਆਂ ਨੂੰ ਸਭ ਤੋਂ ਉੱਤਮ ਮੰਨਦਾ ਅਤੇ ਉਹ ਇਹ ਪਿਛਲੇ ਸਮੇਂ ਦੇ ਵਿੱਚ ਕਈ ਵਾਰ ਇਹ ਬਿਆਨ ਆਏ ਵੀ ਨੇ, ਪਿਛਲੀ ਟਰਮ ਦੇ ਵਿੱਚ ਵੀ ਇਦਾਂ ਦਾ ਕੁਝ ਉਹਦੇ 'ਚ ਦੇਖਣ ਨੂੰ ਮਿਲਿਆ। ਦੂਸਰਾ, ਇਹ ਵਿਦੇਸ਼ੀ ਮੁਲਕਾਂ ਦੇ ਖਿਲਾਫ ਉਸ ਦੀ ਇਸ ਪਾਲਿਸੀ ਦਾ ਵੀ ਨਤੀਜਾ ਹੋ ਸਕਦਾ। ਤੀਸਰਾ ਜਿਹੜਾ ਸਭ ਤੋਂ ਵੱਡਾ ਕਾਰਨ ਆ, ਜਿਹਦੇ ਤੇ ਬਹੁਤੀ ਚਰਚਾ ਨਹੀਂ ਹੋ ਰਹੀ, ਜਿਹੜਾ ਸਭ ਤੋਂ ਵੱਡਾ ਕਾਰਨ ਹੋ ਸਕਦਾ, ਉਹ ਇਹ ਆ ਕਿ ਅਮਰੀਕਾ ਦੇ ਵਿੱਚ ਦਰਜਨ ਤੋਂ ਵੱਧ ਕੰਪਨੀਆਂ ਆਟੋਮੈਟਿਕ ਹੈਵੀ ਟਰੱਕ ਬਣਾਉਣ ਤੇ ਲੱਗੀਆਂ ਹੋਈਆਂ ਨੇ। ਆਟੋਮੈਟਿਕ ਯਾਨੀ ਕਿ ਡਰਾਈਵਰਲੈਸ ਟਰੱਕ ਨੇ ਜਿਹੜੇ ਉਹ ਬਣਾਉਣ ਤੇ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਛੇ ਕੰਪਨੀਆਂ ਨੇ ਦਾਅਵਾ ਕਰਤਾ ਕਿ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਬਣਾ ਚੁੱਕੇ ਹਾਂ ਅਤੇ ਉਹ ਟੈਸਟਿੰਗ ਦੇ ਉੱਤੇ ਲੱਗੀਆਂ ਹੋਈਆਂ ਨੇ ਅਤੇ ਜੇ ਉਹ ਟੈਸਟਿੰਗ ਸਫਲ ਹੋ ਜਾਂਦੀ ਆ ਤਾਂ ਸਤਾਈ ਦੇ ਵਿੱਚ ਉੱਥੇ ਆਟੋਮੈਟਿਕ ਟਰੱਕ ਨੇ ਜਿਹੜੇ ਉਹ ਦੇਖਣ ਨੂੰ ਮਿਲਣਗੇ। ਕੈਲੀਫੋਰਨੀਆ ਦੀ ਗਵਰਨਮੈਂਟ ਨੇ ਇਹਨਾਂ ਕੰਪਨੀਆਂ ਨੂੰ ਇਹ ਪਰਮਿਸ਼ਨ ਵੀ ਦਿੱਤੀ ਕਿ ਤੁਸੀਂ ਸਾਡੀਆਂ ਜਨਤਕ ਸੜਕਾਂ ਦੇ ਉੱਪਰ ਇਹ ਟੈਸਟਿੰਗ ਕਰ ਸਕਦੇ ਹੋ। ਡਰਾਈਵਰਲੈਸ ਟਰੱਕਾਂ ਦੀ ਟੈਸਟਿੰਗ ਕਰਨ ਦੀ ਪਰਮਿਸ਼ਨ ਜਨਤਕ ਤੌਰ ਤੇ ਦੇ ਦਿੱਤੀ ਆ, ਯਾਨੀ ਕਿ ਤੁਸੀਂ ਜਨਤਕ ਸੜਕਾਂ ਦੇ ਉੱਪਰ ਇਹਨਾਂ ਟਰੱਕਾਂ ਦੀ ਟੈਸਟਿੰਗ ਕਰ ਸਕਦੇ ਹੋ। ਦੂਸਰਾ, USA ਦੇ ਵਿੱਚ ਉਨੱਤੀ ਸੂਬਿਆਂ ਦੀਆਂ ਸਰਕਾਰਾਂ ਨੇ ਕਾਨੂੰਨ ਇਹਦੇ ਸੰਬੰਧ ਦੇ ਵਿੱਚ ਕਾਨੂੰਨ ਬਣਾਏ ਨੇ ਕਿ ਡਰਾਈਵਰਲੈਸ ਜਿਹੜੇ ਵਹੀਕਲ ਨੇ, ਟਰੱਕ ਨੇ, ਉਹਨਾਂ ਨੂੰ ਕਿੱਦਾਂ ਹੈਂਡਲ ਕਰਨਾ, ਇਹਨਾਂ ਦੇ ਸੰਬੰਧ ਵਿੱਚ ਪਾਲਿਸੀਆਂ ਬਣਾਈ। ਕੋਈ ਸੂਬਾ ਪਾਲਿਸੀ ਬਣਾਉਂਦਾ ਤਾਂ ਉਹਦਾ ਮਤਲਬ ਆ ਕਿ ਉੱਥੇ ਬਹੁਤ ਗੰਭੀਰਤਾ ਨਾਲ ਇਸ ਮੁੱਦੇ ਦੇ ਉੱਪਰ ਚਰਚਾ ਹੋ ਰਹੀ ਆ। ਅਖਬਾਰਾਂ ਦੇ ਵਿੱਚ ਇਹ ਚਰਚਾ ਆ ਗਈ ਕਿ USA ਦੇ ਵਿੱਚ ਪੈਂਤੀ ਲੱਖ ਦੇ ਕਰੀਬ ਜਿਹੜੇ ਟਰੱਕ ਡਰਾਈਵਰ ਨੇ, ਤੇ ਜੇ ਟਰੱਕ ਆਉਂਦੇ ਨੇ ਡਰਾਈਵਰਲੈਸ ਟਰੱਕ, ਤਾਂ ਇਹਨਾਂ ਦਾ ਕੰਮ ਆ ਜਿਹੜਾ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਊਗਾ। ਬੇਸ਼ੱਕ ਇਹਨਾਂ ਦੇ ਆਉਣ ਨਾਲ ਨਵੀਂ ਤਕਨੀਕ ਆਊਗੀ, ਨਵੀਆਂ ਨੌਕਰੀਆਂ ਆਉਣਗੀਆਂ, ਉਹ ਵੱਖਰੀ ਤਰ੍ਹਾਂ ਦੀ ਤਕਨੀਕ ਹੋਊਗੀ, ਵੱਖਰਾ ਇਸ਼ੂ ਆ, ਪਰ ਜਿਹੜੇ ਸਥਾਪਿਤ ਟਰੱਕ ਨੇ ਇਹ ਮਾਰਕੀਟ ਦੇ ਵਿੱਚੋਂ ਬਾਹਰ ਹੋ ਜਾਣਗੇ ਤੇ ਇਹ ਟਰੱਕ ਡਰਾਈਵਰ ਵੀ ਵਿਹਲੇ ਹੋ ਸਕਦੇ ਨੇ। ਅਮਰੀਕਾ ਦੇ ਵਿੱਚ ਇੱਕ ਦਾਅਵਾ ਕੀਤਾ ਜਾ ਰਿਹਾ ਕਿ ਦੋ ਹਜ਼ਾਰ ਪੈਂਤੀ ਤੱਕ ਅਮਰੀਕਾ ਦੇ ਜਿੰਨੇ ਇਸ ਟਾਈਮ ਹੈਵੀ ਟਰੱਕ ਚੱਲਦੇ ਨੇ, ਉਹਨਾਂ ਦਾ ਦਸ ਤੋਂ ਲੈ ਕੇ ਚੌਦਾਂ ਪ੍ਰਤੀਸ਼ਤ ਦੇ ਵਿੱਚ ਡਰਾਈਵਰਲੈਸ ਟਰੱਕਾਂ ਨੇ ਆ ਜਾਣਾ, ਇਹਨਾਂ ਦੀ ਜਗ੍ਹਾ ਲੈ ਲੈਣੀ ਆ। ਯਾਨੀ ਕਿ ਹਰ ਸੌ ਦੇ ਵਿੱਚੋਂ ਦਸ ਜਾਂ ਤੇਰਾਂ ਚੌਦਾਂ ਟਰੱਕ ਨੇ ਜਿਹੜੇ ਉਹ ਦੋ ਹਜ਼ਾਰ ਪੈਂਤੀ ਤੱਕ ਡਰਾਈਵਰਲੈਸ ਮਿਲਣਗੇ। ਇਸ ਕਰਕੇ ਇਸ ਐਂਗਲ ਤੋਂ ਵੀ ਇਸ ਕਾਨੂੰਨ ਨੂੰ ਦੇਖਣਾ ਚਾਹੀਦਾ, ਤੇ ਜੇ ਦੋ ਹਜ਼ਾਰ ਪੈਂਤੀ ਤੱਕ ਇੰਨੇ ਹੁੰਦੇ ਨੇ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਨੇ ਹੋਰ ਵੱਧ ਜਾਣਾ। ਤੇ ਇਹ ਨਹੀਂ ਹੈਗਾ ਕੋਈ ਕਈ ਕਹਿ ਕਹਿ ਸਕਦੇ ਨੇ ਕਿ ਦੋ ਹਾਲੇ ਤਾਂ ਸੱਤ ਅੱਠ ਸਾਲ ਪਏ ਨੇ, ਦੋ ਹਜ਼ਾਰ ਸਤਾਈ ਤੋਂ ਟਰੱਕਾਂ ਨੇ ਆ ਜਾਣਾ ਮਾਰਕੀਟ ਦੇ ਵਿੱਚ ਤੇ ਉਸ ਤੋਂ ਬਾਅਦ ਇਹ ਰੇਸ਼ੋ ਵਧਣੀ ਸ਼ੁਰੂ ਹੋਣੀ ਆ। ਰੇਸ਼ੋ ਤਾਂ ਵਧੂਗੀ, ਇਹਨਾਂ ਤੇ ਧਿਆਨ ਤਾਂ ਜਾਊਗਾ ਜੇ ਪੁਰਾਣੇ ਟਰੱਕ ਡਰਾਈਵਰਾਂ ਨੂੰ, ਜਿਹੜੀਆਂ ਕੰਪਨੀਆਂ ਟਰੱਕਾਂ ਦਾ ਕੰਮ ਕਰਦੀਆਂ ਨੇ, ਜਿਹੜੇ ਬੰਦੇ ਟਰੱਕਾਂ ਦਾ ਕੰਮ ਕਰਦੇ ਨੇ, ਜੇ ਉਹਨਾਂ ਨੂੰ ਕੋਈ ਦਿੱਕਤ ਆਊਗੀ ਤਾਂ ਉਹ ਇਹਨਾਂ ਵੱਲ ਜਾਣਗੇ। ਇਸ ਐਂਗਲ ਤੋਂ ਵੀ ਇਸ ਅਮਰੀਕਾ ਦੇ ਕਾਨੂੰਨ ਨੂੰ ਦੇਖਣਾ ਚਾਹੀਦਾ ਕਿ ਅਮਰੀਕਾ ਕਿੱਦਾਂ ਡਰਾਈਵਰਲੈਸ ਟਰੱਕਾਂ ਵੱਲ ਆਪਣੀ ਇੰਡਸਟਰੀ ਨੂੰ ਧੱਕਣ ਲੱਗਿਆ ਹੋਇਆ। ਰੋਬੋਟ ਕਿਵੇਂ ਰੋਬੋਟ ਕਿਵੇਂ ਮਨੁੱਖ ਦੀ ਜਗ੍ਹਾ ਲੈ ਰਹੇ ਨੇ, ਅਮਰੀਕਾ ਦੇ ਵਿੱਚ ਪ੍ਰਵਾਸੀਆਂ ਨੂੰ ਕੱਢਣ ਪਿੱਛੇ ਰੋਬੋਟ ਦਾ ਕੀ ਕਾਰਨ ਬਣ ਸਕਦਾ, ਇਹਦੇ ਤੇ ਵੀ ਇੱਕ ਅਸੀਂ ਵੀਡੀਓ ਬਣਾਈ ਸੀ, ਉਹਨੂੰ ਵੀ ਤੁਸੀਂ ਦੇਖ ਸਕਦੇ ਹੋ, ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਦੇਣ ਲੱਗੇ ਹਾਂ। ਇਹ ਕਾਰਨ ਤੁਹਾਨੂੰ ਕਿੰਨਾ ਕੁ ਜਾਇਜ਼ ਲੱਗਦਾ, ਤੁਸੀਂ ਵੀ ਆਪਣੀ ਟਿੱਪਣੀ ਇਹਦੇ ਉੱਪਰ ਜ਼ਰੂਰ ਕਰਿਓ। ਧੰਨਵਾਦ।